ਭੀੜ ਇਕੱਠੀ ਜਿੰਨੀ ਮਰਜ਼ੀ ਕਰ ਲਈ, ਦਰਗਾਹ ਵਿੱਚ ਪ੍ਰਵਾਨਗੀ ਨਹੀਂ ਮਿਲੇਗੀ। ਭੀੜ ਦੁਨਿਆਵੀ ਰੁਤਬੇ ਦਵਾਉਂਦੀ ਹੈ, ਦਰਗਾਹੀ ਰੁਤਬੇ ਨਹੀਂ ਦਵਾਉਂਦੀ। ਤੋ ਇਹ ਨਾ ਸਮਝਿਓ ਵੀ ਜਿਹਦੇ ਕੋਲ ਦੋ ਚਾਰ ਕਰੋੜ ਦੀ ਗੱਡੀ ਹੈ, ਪੰਜ ਸੱਤ ਲੱਖ ਬੰਦਾ ਪਿੱਛੇ ਹੈ, ਜ਼ਰੂਰੀ ਹੈ ਉਹੀ ਸੰਤ ਹੈ, ਕੋਈ ਕੁੱਲੀ 'ਚ ਰਹਿੰਦਾ ਸੰਤ ਨਹੀਂ ਹੋ ਸਕਦਾ। ਇੱਦਾਂ ਮਟੀਰੀਅਲਿਸਟਿਕ ਵਰਲਡ, ਮਟੀਰੀਅਲ ਦੇ ਨਾਲ ਸੰਤ ਤੋਲਿਆ ਨਹੀਂ ਜਾਂਦਾ। ਠੀਕ ਹੈ, ਸਾਧੂਆਂ ਦੇ ਦਰ ਤੇ ਬਹੁਤ ਸੰਗਤ ਝੁਕਦੀ ਹੈ, ਮਾਇਆ ਵੀ ਦਿੰਦੀ ਹੈ, ਪਰ ਦੁਨਿਆਵੀ ਪਦਾਰਥ ਵੇਖ ਕੇ ਨਾ ਸਮਝਿਓ ਵੀ ਰੁਤਬਾ ਬੜਾ ਉੱਚਾ ਹੈ। ਇੱਥੇ ਬਹੁਤ ਗੁਪਤ ਰੂਹਾਂ ਹੁੰਦੀਆਂ ਨੇ ਜੋ ਪ੍ਰਗਟ ਨਹੀਂ ਹੋਣਾ ਚਾਹੁੰਦੇ, ਪਰ ਅਵਸਥਾ ਕਈ ਗੁਣਾ ਉੱਚੀ ਹੁੰਦੀ ਹੈ। ਗੁਰਦੇਵ ਕਹਿੰਦੇ ਭੀੜ ਪਿੱਛੇ ਲਾ ਲਈ ਕਿਹੜੀ ਗੱਲ ਹੈ, ਜੇ ਉਹਦੀ ਨਜ਼ਰੇ ਨਾ ਚੜ੍ਹਿਆ, ਕਿਸੇ ਨੇ ਬਾਤ ਨਹੀਂ ਪੁੱਛਣੀ। ਦਰਗਾਹ ਦੇ ਵਿੱਚ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਲੋਕਾਂ ਲਈ ਹੋਵੇਗਾ ਬਹੁਤ ਵੱਡਾ ਸੰਤ। ਕਹਿੰਦੇ ਇੱਕ ਮਾਮੂਲੀ ਕੀੜੇ ਦੀ ਜੂਨੇ ਪਾ ਦੇਵੇਗਾ ਰੱਬ।